ਭਗਵੰਤ ਮਾਨ ਸਾਹਿਬ ਤੇ ਮੇਰੀ ਬਹੁਤ ਜ਼ਿਆਦਾ ਨਿੱਜੀ ਦੋਸਤੀ ਆ, ਇਹ ਅੱਜ ਦੀ ਨਹੀਂ ਗੀ, ਇਹ ਜਦੋਂ ਦੇ ਐਮਪੀ ਆ ਅਸੀਂ ਉਦੋਂ ਦੇ ਦਸ ਸਾਲ ਦੇ ਸਾਡੀ ਮੈਂ ਦੋਸਤੀ ਆ। ਤੇ ਪਰ ਪੋਲਿਟਿਕਸ ਆਪਣੀ ਥਾਂ ਤੇ ਆ। ਜਦੋਂ ਉਹ ਤਾਂ ਮੁੱਖ ਮੰਤਰੀ ਨੇ, ਸਾਡੇ ਵਰਗੇ ਤਾਂ ਬਹੁਤ ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਥੱਲੇ ਆਉਂਦੇ ਆ, ਤੇਰਾਂ ਐਮਪੀ ਉਹਨਾਂ ਦੇ ਥੱਲੇ ਆਉਂਦੇ ਆ। ਇਸ ਕਰਕੇ ਮੁੱਖ ਮੰਤਰੀ ਤਾਂ ਇੱਕ ਪੰਜਾਬ ਦਾ ਰਾਜਾ ਹੁੰਦਾ ਹੈ, ਤੇ ਇਸ ਕਰਕੇ ਉਹਦੇ ਜੇ ਅਸੀਂ ਕੋਈ ਗੱਲ ਕਹਿੰਦੇ ਆ ਤੇ ਸ਼ਾਇਦ ਉਹ ਵੀ ਉਹਦੇ ਭਲੇ ਲਈ ਹੋਵੇ। ਮੈਨੂੰ ਤਾਂ ਬਹੁਤ ਪਾਰਟੀ ਦੇ ਵਿੱਚੋਂ ਵੀ ਅੰਦਰੋਂ ਦੋ ਸਾਲ ਤੋਂ ਮੈਨੂੰ ਹਮੇਸ਼ਾ ਸੁਣਨਾ ਪਿਆ, ਸਟੇਜਾਂ ਤੇ ਵੀ ਸੁਣਨਾ ਪਿਆ ਬਈ ਤੂੰ ਭਾਈ ਭਗਵੰਤ ਮਾਨ ਦੀ ਗੱਲ ਕਰਦਾ ਏ, ਤੂੰ ਭਗਵੰਤ ਮਾਨ ਦਾ ਜਿਹੜਾ ਏ ਉਹ ਹਮੇਸ਼ਾ ਪੋਜ਼ਿਟਿਵ ਗੱਲ ਕਰਦਾ। ਮੈਂ ਤਾਂ ਓਪਨਲੀ ਸਟੇਜਾਂ ਤੋਂ, ਚਾਹੇ ਬਾਜਵਾ ਸਾਹਿਬ ਹੁਣ ਮੈਨੂੰ ਕਿਹਾ, ਹੋਰ ਪੋਲੀਟੀਕਲ ਲੋਕਾਂ ਨੇ ਜੇ ਮੂਹਰੇ ਨਹੀਂ ਕਿਹਾ ਤਾਂ ਪਿੱਛੋਂ ਗੱਲ ਕਰਦੇ ਆ।
ਪਿੱਛੋਂ ਦੀ
ਤੁਹਾਡੇ ਕੋਲ ਤਾਂ ਕੈਂਡੀਡੇਟ ਹੈ ਨਹੀਂਗੇ ਵੀ ਤੁਸੀਂ ਜੀਪੀ ਨੂੰ ਵੀ ਲੈ ਗਏ ਪਾਰਟੀ 'ਚ, ਪਹਿਲਾਂ ਤੁਸੀਂ ਰਿੰਕੂ ਲੈ ਕੇ ਗਏ ਹੋ, ਉਹ ਕਾਂਗਰਸ ਪਾਰਟੀ 'ਚੋਂ ਲੈ ਕੇ ਗਏ ਹੋ, ਵੀ ਤੁਹਾਡੇ ਕੋਲ ਹੈ ਕੀ?
ਕਿ ਜਿਹੜਾ ਵਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਫਰੈਂਡਲੀ ਮੈਚ ਚੱਲ ਰਿਹਾ ਜਾਂ ਕੀ ਚੱਲ ਰਿਹਾ, ਲੋਕਾਂ ਨੂੰ ਵੀ ਤਸਵੀਰ ਕਲੀਅਰ ਨਹੀਂ ਹੈ।
ਨਹੀਂ, ਫਰੈਂਡਲੀ ਤਾਂ ਕਦੇ ਹੋ ਹੀ ਨਹੀਂ ਸਕਦਾ, ਪਰ ਗੱਲ ਇਹ ਆ ਵੀ ਜਾਂ ਸਾਰੇ ਕਰੋ ਜਾਂ ਸਾਰੇ ਕਿਤੇ ਕਿਉਂ ਕਰੋ, ਕਿਉਂ ਕਰਨਾ ਹੀ ਕਿਉਂ ਆ?
ਵਿਰੋਧ ਵਿਰੋਧ ਦੇ ਚਾਹੋ ਜਾਂ
ਸਾਨੂੰ ਉਹਨਾਂ ਦੀ ਸਾਨੂੰ ਉਹਨਾਂ ਦੀ ਲੋੜ ਹੀ ਕੀ ਆ? ਫਿਰ ਕਿਹੜਾ ਬੰਦਾ ਇਹੋ ਜਿਹਾ ਤੁਸੀਂ ਜਿਹੜਾ ਨਾਨ ਬੇਲੇਬਲ ਝੂਠਾ ਮੁਕੱਦਮਾ ਦਰਜ ਕਰਕੇ ਸਾਨੂੰ ਜੇਲ੍ਹਾਂ 'ਚ ਭੇਜੋਗੇ ਤੇ ਮੇਤੋਂ ਕੀ ਫਿਰ ਮੈਂ ਮੈਂ ਫੁੱਲ ਪਾਉਂਗਾ? ਜਿਹੋ ਜਿਹਾ ਕੰਮ ਕਰੋਗੇ ਉਹੋ ਜਿਹੀ ਭਾਜੀ ਮੋੜਾਂਗੇ ਬਈ।
ਤੁਹਾਡੀ ਕਾਫੀ ਨਜ਼ਦੀਕੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪਿਛਲੇ ਦਿਨਾਂ 'ਚ ਚਰਚਾਵਾਂ ਰਹੀਆਂ, ਪਰ ਜੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਤਲਖੀ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਦੇ ਗ੍ਰਿਫਤਾਰੀ ਤੋਂ ਬਾਅਦ ਕੱਲ ਵੀ ਨਜ਼ਰਬੰਦ ਕੀਤਾ ਗਿਆ। ਜਿਹੜਾ ਵਾ ਇਹ ਜਿਹੜਾ ਵਾ ਚੇਂਜ ਕਿਸ ਤਰ੍ਹਾਂ ਦੇਖਣ ਨੂੰ ਮਿਲਿਆ?
ਦੇਖੋ, ਇਹ 'ਚ ਕੋਈ ਵੀ ਦੋ ਰਾਏ ਨਹੀਂ, ਕਿਉਂਕਿ ਮੈਂ ਜੇ ਗੱਲ ਕਰੂੰਗਾ ਉਹ ਝੂਠੀ ਹੋਊਗੀ। ਭਗਵੰਤ ਮਾਨ ਸਾਹਿਬ ਤੇ ਮੇਰੀ ਬਹੁਤ ਜ਼ਿਆਦਾ ਨਿੱਜੀ ਦੋਸਤੀ ਆ, ਇਹ ਅੱਜ ਦੀ ਨਹੀਂ ਗੀ, ਇਹ ਜਦੋਂ ਦੇ ਐਮਪੀ ਆ ਅਸੀਂ ਉਦੋਂ ਦੇ ਦਸ ਸਾਲ ਦੇ ਸਾਡੀ ਮੈਂ ਦੋਸਤੀ ਆ। ਤੇ ਪਰ ਪੋਲਿਟਿਕਸ ਆਪਣੀ ਥਾਂ ਤੇ ਆ। ਮੈਂ ਕਦੇ ਵੀ ਸਿਆਸਤ ਦੇ ਵਿੱਚ ਜਿਹੜੇ ਉਹਨਾਂ ਦੇ ਚੰਗੇ ਕੰਮ ਕੀਤੇ ਆ, ਮੈਂ ਪਿੱਛੇ ਉਹਨਾਂ ਦਾ ਹਮੇਸ਼ਾ ਉਹਨਾਂ ਦਾ ਸਾਥ ਦਿੰਦਾ ਆਇਆ ਏ, ਉਹਨਾਂ ਨੂੰ ਚੰਗਾ ਕਹਿੰਦਾ ਆਇਆ। ਪਰ ਜਦੋਂ ਉਹ ਤਾਂ ਮੁੱਖ ਮੰਤਰੀ ਨੇ, ਸਾਡੇ ਵਰਗੇ ਤਾਂ ਬਹੁਤ ਇੱਕ ਸੌ ਸਤਾਰਾਂ ਐਮ ਐਲ ਏ ਉਹਨਾਂ ਦੇ ਥੱਲੇ ਆਉਂਦੇ ਆ, ਤੇਰਾਂ ਐਮਪੀ ਉਹਨਾਂ ਦੇ ਥੱਲੇ ਆਉਂਦੇ ਆ। ਇਸ ਕਰਕੇ ਮੁੱਖ ਮੰਤਰੀ ਤਾਂ ਇੱਕ ਪੰਜਾਬ ਦਾ ਰਾਜਾ ਹੁੰਦਾ ਹੈ, ਤੇ ਇਸ ਕਰਕੇ ਉਹਦੇ ਜੇ ਅਸੀਂ ਕੋਈ ਗੱਲ ਕਹਿੰਦੇ ਆ ਤੇ ਸ਼ਾਇਦ ਉਹ ਵੀ ਉਹਦੇ ਭਲੇ ਲਈ ਹੋਵੇ। ਜੇ ਇੱਕ ਦੋਸਤ ਇਹ ਗੱਲ ਕਹਿ ਰਿਹਾ ਏ ਵੀ ਆਹ ਕੰਮ ਤੁਹਾਡੇ ਭਾਈ ਹਜ਼ਾਰ ਰੁਪਈਆ ਤੁਸੀਂ ਨਹੀਂ ਦਿੱਤਾ, ਤੁਸੀਂ ਪੱਚੀ ਸੌ ਨਹੀਂ ਦਿੱਤੀ ਪੈਨਸ਼ਨ, ਉਹ ਤਾਂ ਕਹਿਣਾ ਪਊਗਾ ਨਾ। ਉਹ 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 ਕਿਵੇਂ ਇਹ ਗੱਲ ਕਿਵੇਂ ਨਹੀਂ ਕਵਾਂਗੇ?
ਤਾਂ ਤੁਸੀਂ ਆਪਣੇ ਸੱਚੇ ਦੋਸਤ ਦਾ ਫਰਜ਼ ਨਿਭਾ ਰਹੇ ਹੋ ਕਿ ਜਿਹੜੀਆਂ ਗਲਤੀਆਂ ਵਾ ਜਾਂ ਜਿਹੜੀਆਂ ਕਮੀਆਂ ਵਾ ਉਸ ਨੂੰ ਬੇਸ਼ੱਕ ਰਾਜਨੀਤੀ ਵਿੱਚ ਅਲੱਗ-ਅਲੱਗ ਹੋ, ਪਰ ਉਸ ਨੂੰ ਵੀ ਦਰਸਾ ਰਹੇ ਹੋ।
ਹਾਂ ਸਾਹਿਬ, ਮੈਨੂੰ ਤਾਂ ਉਹ ਕਹਿੰਦੇ ਆ, ਮੈਨੂੰ ਤਾਂ ਬਹੁਤ ਪਾਰਟੀ ਦੇ ਵਿੱਚੋਂ ਵੀ ਅੰਦਰੋਂ ਦੋ ਸਾਲ ਤੋਂ ਮੈਨੂੰ ਹਮੇਸ਼ਾ ਸੁਣਨਾ ਪਿਆ, ਸਟੇਜਾਂ ਤੇ ਵੀ ਸੁਣਨਾ ਪਿਆ ਬਈ ਤੂੰ ਭਾਈ ਭਗਵੰਤ ਮਾਨ ਦੀ ਗੱਲ ਕਰਦਾ ਏ, ਤੂੰ ਭਗਵੰਤ ਮਾਨ ਦਾ ਜਿਹੜਾ ਏ ਉਹ ਹਮੇਸ਼ਾ ਪੋਜ਼ਿਟਿਵ ਗੱਲ ਕਰਦਾ। ਮੈਂ ਤਾਂ ਓਪਨਲੀ ਸਟੇਜਾਂ ਤੋਂ, ਚਾਹੇ ਬਾਜਵਾ ਸਾਹਿਬ ਹੁਣ ਮੈਨੂੰ ਕਿਹਾ, ਹੋਰ ਪੋਲੀਟੀਕਲ ਲੋਕਾਂ ਨੇ ਜੇ ਮੂਹਰੇ ਨਹੀਂ ਕਿਹਾ ਤਾਂ ਪਿੱਛੋਂ ਗੱਲ ਕਰਦੇ ਆ।
ਪਿੱਛੋਂ ਦੀ
ਮੈਂ ਤਾਂ ਕਦੇ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਵੀ ਨਹੀਂ, ਜਿੰਨਾ ਚਿਰ ਕੋਈ ਚੰਗਾ ਕੰਮ ਕਰੂਗਾ ਚੰਗਾ ਕੰਮ ਕਵਾਂਗੇ, ਜਦੋਂ ਉਹ ਨਹੀਂ ਕਰੂਗਾ, ਹੁਣ ਮੈਂ ਕਿਵੇਂ ਕਿਵੇਂ ਕਹਿ ਦਾਂ ਵੀ ਵਿਧਾਨ ਸਭਾ 'ਚੋਂ ਬਹੁਤ ਵਧੀਆ ਗੱਲ ਹੋਈ ਹੈ ਜੀ,
ਜੋ ਜਿਸ ਤਰ੍ਹਾਂ ਸ਼ਬਦਾਵਲੀ
ਜੋ ਜੋ ਉੱਥੇ ਹੋਇਆ ਮੈਂ ਤਾਂ ਇਹੀ ਕਹੂੰਗਾ ਨਾ ਵੀ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤਾ ਭਾਈ ਇਹ ਕਦੇ, ਇਹਦੇ ਨਾਲ ਤੁਹਾਡੀ ਛਵੀ ਆ ਜਿਹੜੀ ਉਹ ਖਰਾਬ ਹੋਈ ਆ।
ਹੂੰ
ਤੇ ਇਸ ਕਰਕੇ ਹੁਣ ਇਹ ਗੱਲ ਮੈਂ ਕਿਵੇਂ ਨਹੀਂ ਕਹੂੰਗਾ ਵੀ ਤੁਹਾਡੇ ਕੋਲ ਤਾਂ ਕੈਂਡੀਡੇਟ ਹੈ ਨਹੀਂਗੇ, ਵੀ ਤੁਸੀਂ ਜੀਪੀ ਨੂੰ ਵੀ ਲੈ ਗਏ ਪਾਰਟੀ 'ਚ, ਪਹਿਲਾਂ ਤੁਸੀਂ ਰਿੰਕੂ ਲੈ ਕੇ ਗਏ ਹੋ, ਉਹ ਕਾਂਗਰਸ ਪਾਰਟੀ 'ਚੋਂ ਲੈ ਕੇ ਗਏ ਹੋ, ਵੀ ਤੁਹਾਡੇ ਕੋਲ ਹੈ ਕੀ? ਇੱਥੇ ਜਿਵੇਂ ਐਮਐਲਏ ਆ ਉਹ ਕਾਂਗਰਸ 'ਚੋਂ ਲੈ ਕੇ ਗਏ ਆ। ਮੇਰਾ ਕਹਿਣ ਦਾ ਭਾਵ ਆ ਵੀ ਦੋ ਸਾਲ ਤੁਸੀਂ ਸਰਕਾਰ 'ਚ ਵੀ ਹੋਗੇ, ਤੁਸੀਂ ਕੁਝ ਡਿਵੈਲਪ ਨਹੀਂ ਕਰ ਸਕੇ, ਤੁਸੀਂ ਕੋਈ ਆਪਣਾ ਲੀਡਰ ਨਹੀਂ ਬਣਾ ਸਕੇ, ਤੁਸੀਂ ਤੁਹਾਡਾ ਕੋਈ ਐਸਾ ਕੰਮ ਨਹੀਂ ਹੋਇਆ ਜਿਹਦੇ ਨਾਲ ਤੁਸੀਂ ਕਿਸੇ ਵੀ ਆਪਣੇ ਵਰਕਰ ਨੂੰ ਖੜਾ ਕਰ ਦੋ। ਤੁਸੀਂ ਜਿਵੇਂ ਕਹਿੰਦੇ ਸੀ ਤੁਸੀਂ ਬਾਈ 'ਚ ਤਾਂ ਇਲੈਕਸ਼ਨ ਜਿੱਤੀ ਹੈ, ਹੁਣ ਤੁਸੀਂ ਕਿਉਂ ਤੁਹਾਡੇ ਆਪਣਾ ਆਪਣੇ ਵਰਕਰ ਤੇ ਜਾਂ ਆਪਣੇ ਕਿਸੇ ਭੂੰਡ ਤੇ ਜਾਂ ਆਪਣੇ ਕੀ ਕਹਿੰਦੇ ਸੀ ਵਲੰਟੀਅਰ ਤੇ ਵਿਸ਼ਵਾਸ ਕਿਉਂ ਨਹੀਂਗਾ? ਜਦੋਂ ਬੜੀ ਗੱਲ ਦੀ ਆਉਂਦੀ ਆ ਤੇ ਰਿੰਕੂ ਉਹ ਵੀ ਸਾਡੇ ਐਮਐਲਏ ਰਹੇ ਉਹਨੂੰ ਲੈ ਗਏ, ਹੁਣ ਫਤਿਹਗੜ੍ਹ ਸਾਹਿਬ ਲਈ ਜੀਪੀ ਨੂੰ ਲੈ ਗਏ, ਐਂ ਦੂਜੇ ਪਾਸੇ ਪੋਚਿੰਗ ਹੋ ਰਹੀ ਆ।
ਲੁਧਿਆਣੇ ਤੋਂ ਵੀ ਚਰਚਾਵਾਂ ਚੱਲ ਰਹੀਆਂ ਨੇ, ਕੋਈ ਸਾਬਕਾ ਐਮਐਲਏ ਕਾਂਗਰਸ ਦਾ ਆਪ ਜੁਆਇਨ ਕਰਕੇ ਉਮੀਦਵਾਰ ਬਣਾਇਆ ਜਾ ਸਕਦਾ, ਇਸ ਤਰ੍ਹਾਂ ਦੀਆਂ ਚਰਚਾਵਾਂ।
ਨਹੀਂ, ਉਹ ਉਹ ਤਾਂ ਉਹਨਾਂ ਨੇ ਫੈਸਲਾ ਲੈਣਾ ਏ ਜੀ, ਸਦਕੇ ਲੈਣ, ਪਰ ਮੇਰੀ ਉਹ ਮੈਂ ਗੱਲ ਇਹ ਕਿਵੇਂ ਨਹੀਂ ਕਹੂੰਗਾ ਵੀ ਭਾਈ ਤੁਹਾਡੇ ਕੋਲ ਦੋ ਸਾਲ 'ਚ ਕੋਈ ਬੰਦਾ ਹੀ ਨਹੀਂ ਹੈ, ਤੁਹਾਨੂੰ ਆਪਣੇ ਤੇ ਕਿਸੇ ਤੇ ਯਕੀਨ ਹੀ ਨਹੀਂਗਾ, ਤੇ ਇਸ ਕਰਕੇ ਨਾਲੇ ਦੂਜੇ ਪਾਸੇ ਤੁਸੀਂ ਸਮਝੌਤਾ ਕਰੀ ਜਾਂਦੇ ਹੋ। ਇੱਥੇ ਆ ਕੇ ਤੁਸੀਂ ਸਾਨੂੰ ਵੀ ਕਈ ਵਾਰ ਇਹ ਬੜਾ ਇਹ ਗੱਲ ਮੈਂ ਆਪਣੀ ਵੀ ਕਰਦਾ, ਆਪਣੀ ਪਾਰਟੀ ਦੀ ਵੀ, ਵੀ ਇਹ ਗੱਲ ਸਾਨੂੰ ਵੀ ਸਮਝ ਨਹੀਂ ਆ ਰਹੀ ਵੀ ਇਹ ਹੋ ਕੀ ਰਿਹਾ ਏ, ਅਸੀਂ ਇੱਥੇ ਕਿਵੇਂ ਗੱਲ ਕਰਾਂਗੇ, ਕਿਵੇਂ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ। ਲੋਕ ਸਾਨੂੰ ਸਵਾਲ ਪੁੱਛਦੇ ਆ।
ਤਾਂ ਸੌ ਕਿਲੋਮੀਟਰ ਦੂਰ ਸਮਝੌਤਾ ਵਾ ਤੇ ਸੌ ਕਿਲੋਮੀਟਰ ਉਹ ਜਿਹੜਾ
ਹਾਂ, ਰਾਜਧਾਨੀ ਚ ਚੰਡੀਗੜ੍ਹ ਦੀ ਜਿਹੜੀ ਰਾਜਧਾਨੀ ਆ ਉੱਥੇ ਸਮਝੌਤਾ, ਜਿਹੜਾ ਪੰਜਾਬ ਆ ਉੱਥੇ ਸਮਝੌਤਾ ਨਹੀਂ ਗਾ। ਇਹ ਕੁਐਸਚਨ ਲੋਕ ਸਾਨੂੰ ਪਿੰਡਾਂ 'ਚ, ਮੈਂ ਲਤਾਲੇ ਲਲਤੋਂ ਗਿਆ ਸੀ, ਉਦੋਂ ਪਹਿਲਾਂ ਮੈਂ ਦਾਖੇ ਕਿਤੇ ਬੈਠਾ ਸੀ, ਉਹ ਸਾਰੀਆਂ ਗੱਲਾਂ ਉਦੋਂ ਪਹਿਲਾਂ ਸਵੱਦੀ ਬੈਠੇ ਸੀ, ਉੱਥੇ ਸਵਾਲ ਉੱਠਦੇ ਲੋਕ ਕਰਦੇ ਆ ਵੀ ਯਾਰ
ਵਿਰੋਧੀ ਤਾਂ ਗੱਲ ਕਰਦੇ ਹੀ ਕਰਦੇ ਆ, ਹੁਣ ਆਮ ਲੋਕ ਵੀ ਸਵਾਲ ਕਰਨ ਲੱਗੇ ਨੇ ਕਿ ਜਿਹੜਾ ਵਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਫਰੈਂਡਲੀ ਮੈਚ ਚੱਲ ਰਿਹਾ ਜਾਂ ਕੀ ਚੱਲ ਰਿਹਾ, ਲੋਕਾਂ ਨੂੰ ਵੀ ਤਸਵੀਰ ਕਲੀਅਰ ਨਹੀਂ ਹੈ।
ਨਹੀਂ, ਫਰੈਂਡਲੀ ਤਾਂ ਕਦੇ ਹੋ ਹੀ ਨਹੀਂ ਸਕਦਾ, ਪਰ ਗੱਲ ਇਹ ਆ ਵੀ ਜਾਂ ਸਾਰੇ ਕਰੋ ਜਾਂ ਸਾਰੇ ਕਿਤੇ ਕਿਉਂ ਕਰੋ, ਕਿਉਂ ਕਰਨਾ ਹੀ ਕਿਉਂ ਆ, ਸਾਨੂੰ ਉਹਨਾਂ ਦੀ ਸਾਨੂੰ ਉਹਨਾਂ ਦੀ ਲੋੜ ਹੀ ਕੀ ਆ?
ਵਿਰੋ ਵਿਰੋਧ ਦੇ ਚਾਹੋ ਜਾਂ
ਇਹਦਾ ਮਤਲਬ ਜਿੱਥੇ ਪੰਜਾਬ 'ਚ ਉਹ ਸੱਤਾ 'ਚ ਨੇ, ਜਦੋਂ ਉੱਥੇ ਅਸੀਂ ਉਹਨਾਂ ਨੂੰ ਕੁਝ ਨਹੀਂ ਸਮਝਦੇ ਤੇ ਬਾਕੀ ਜਗ੍ਹਾ ਸਾਨੂੰ ਕੀ ਪਰਵਾਹ? ਉੱਥੇ ਤਾਂ ਉਹ ਦਿੱਲੀ ਆ ਜਿਹੜਾ ਉਹਨਾਂ ਦੀ ਸਰਕਾਰ ਹੀ ਹੈ ਨਹੀਂ ਸਮਝ ਲਓ, ਉਹ ਤਾਂ ਕੇਜਰੀਵਾਲ ਸਾਹਿਬ ਉਰੇ ਹੀ ਉੱਥੇ ਤਾਂ ਕੋਈ ਰਿਬਨ ਕੱਟਣ ਨਹੀਂ ਦਿੰਦਾ, ਇੱਥੇ ਆ ਕੇ ਇੱਥੇ ਆ ਕੇ ਰਿਬਨ ਕੱਟਦੇ ਨੇ ਜਦੋਂ ਵੀ ਭਗਵੰਤ ਮਾਨ ਸਾਹਿਬ ਸੱਦ ਲੈਂਦੇ ਆ ਤੇ ਉਹ ਚਾਚੂ ਕੈਂਚੀ ਕੁੰਚੀ ਚਲਾ ਲੈਂਦੇ ਆ ਬਸ।
ਤਾਂ ਤਾਂ ਕੱਲ ਪਰਸੋਂ ਦੇ ਜਿਹੜੇ ਐਪੀਸੋਡ ਹੋਏ ਆ, ਤਾਲਾਬੰਦੀ ਤੋਂ ਬਾਅਦ ਗ੍ਰਿਫਤਾਰੀ ਹੋਏ ਜਾਂ ਕੱਲ ਨਜ਼ਰਬੰਦੀ ਹੋਏ, ਕਾਫੀ ਤੁਸੀਂ ਸਰਕਾਰ ਨੂੰ ਘੇਰਦੇ ਨਜ਼ਰ ਆਏ, ਕਾਫੀ ਜਿਹੜਾ ਵਾ ਤਿੱਖੇ ਬਿਆਨ ਤੁਹਾਡੇ ਵੱਲੋਂ ਵੀ ਜਿਹੜੇ ਆ ਜਾਰੀ ਕੀਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਕੋਈ ਮਨ ਨਹੀਂ ਸੀ, ਮੈਂ ਮੇਰੀ ਸਿਆਸਤ ਕਦੇ ਰਹੀ ਨਹੀਂ, ਮੈਂ ਪਹਿਲਾਂ ਛੇੜਾ ਛੇੜਦਾ ਨਹੀਂ, ਜੇ ਕੋਈ ਛੇੜ ਲੇ ਫਿਰ ਮੈਂ ਪਿੱਛੇ ਹਟਦਾ ਨਹੀਂ, ਚਾਹੇ ਫਿਰ ਕੋਈ ਹੋਵੇ। ਹੁਣ ਇੱਕ ਗੱਲ ਮੈਨੂੰ ਦੱਸੋ, ਤੁਹਾਡੇ ਸਾਰਿਆਂ ਦੇ ਕੈਮਰੇ ਚੱਲਦੇ ਸੀ, ਕਿਸੇ ਬੰਦੇ ਨੂੰ ਅਸੀਂ ਮਿਊਨਿਸਪਲ ਕਾਰਪੋਰੇਸ਼ਨ 'ਚ, ਅਸੀਂ ਕੋਰਟ 'ਚ ਵੀ ਉੱਨੀ ਨੂੰ ਤਰੀਕ ਗੱਲ ਕਰਾਂਗੇ ਉੱਥੇ, ਇੱਕ ਤੁਹਾਨੂੰ ਦਿਖਾ ਦਿਓ ਵੀ ਕਾਰਪੋਰੇਸ਼ਨ ਦਾ ਕੋਈ ਬੰਦਾ ਅਸੀਂ ਕਿਸੇ ਨੂੰ ਹੱਥ ਲਾਇਆ ਹੋਵੇ ਜਾਂ ਸਾਨੂੰ ਉਹਨੇ ਲਾਇਆ ਹੋਵੇ, ਚਲੋ ਇਹ ਗੱਲ ਸਾਡੀ ਤਾਂ ਛੱਡੋ, ਉਹਨੇ ਵੀ ਸਾਨੂੰ ਲਾਇਆ ਹੋਵੇ, ਫਿਰ ਕਿਹੜਾ ਬੰਦਾ ਇਹੋ ਜਿਹਾ ਤੁਸੀਂ ਜਿਹੜਾ ਨਾਨ ਬੇਲੇਬਲ ਝੂਠਾ ਮੁਕੱਦਮਾ ਦਰਜ ਕਰਕੇ ਸਾਨੂੰ ਜੇਲ੍ਹਾਂ 'ਚ ਭੇਜੋਗੇ ਤੇ ਮੇਤੋਂ ਕੀ ਫਿਰ ਮੈਂ ਮੈਂ ਫੁੱਲ ਪਾਉਂਗਾ? ਜਿਹੋ ਜਿਹਾ ਕੰਮ ਕਰੋਗੇ ਉਹੋ ਜਿਹੀ ਭਾਜੀ ਮੋੜਾਂਗੇ ਬਈ। ਇਹ ਤਾਂ ਇਹ ਤਾਂ ਪੋਲਿਟਿਕਸ ਆ, ਜੇ ਪੋਲਿਟਿਕਸ ਨੂੰ ਤੁਸੀਂ ਪਰਚਿਆਂ ਤੱਕ ਜੇਲ੍ਹਾਂ ਤੱਕ ਲੈ ਕੇ ਜਾਓਗੇ ਫਿਰ ਉਹ ਜ਼ਿੰਮੇਵਾਰੀ ਕਿਹਦੀ ਆ? ਤੇ ਫਿਰ ਤੁਹਾਨੂੰ ਤੁਹਾਡੀ ਵਾਰੀ ਕਿਹੜਾ ਜੇਲ੍ਹ ਤਿਆਰ ਨਹੀਂ ਗੀ? ਇਹ ਤਾਂ ਇਹ ਤਾਂ ਆਮ ਕਹਿੰਦੇ ਆ ਨਾ ਵੀ ਪੁਲਿਸ ਵਾਲੇ ਸਭ ਤੋਂ ਸੱਚੇ ਮਿੱਤਰ ਹੁੰਦੇ ਆ, ਜਿੱਦਣ ਸਰਕਾਰ ਚ ਉਦਣ ਸਲੂਟ ਮਾਰਦੇ ਆ, ਜਿੱਦਣ ਆਪੋਜੀਸ਼ਨ ਨੂੰ ਹੱਥਕੜੀ ਲਾਉਂਦੇ ਆ, ਤੇ ਐਂ ਹੀ ਤੁਹਾਡੇ ਨਾਲ ਹੋਣਾ। ਫਿਰ ਤੁਹਾਡੇ ਲਈ ਵੀ ਉਹੀ ਕੈਮ ਜਿਹੜਾ ਨਾਭਾ ਜੇਲ੍ਹ ਆ ਉਹ ਤਿਆਰ ਆ। ਤੁਸੀਂ ਇੱਕ ਕੈਮਰਾ ਲਾਇਆ, ਅਸੀਂ ਪੰਜ ਕੈਮਰੇ ਲਾਵਾਂਗੇ। ਤੁਸੀਂ ਇੱਕ ਦਿਨ ਅੰਦਰ ਰੱਖਿਆ, ਅਸੀਂ ਤੁਹਾਨੂੰ ਇੱਕ ਸਾਲ ਅੰਦਰ ਰੱਖਾਂਗੇ। ਜੇ ਐਂ ਹੀ ਕਰਨਾ ਹੈ
ਤਾਂ ਭਾਜੀ ਮੋੜੂਗੇ।
ਸੌ ਪਰਸੈਂਟ ਕਮਾਲ ਹੋ ਗਈ, ਉਹ ਵੀ ਪੰਜਾਬੀ। ਇਹ ਕਿਵੇਂ ਭੁੱਲ ਸਕਦਾ ਬੰਦਾ? ਜੇ ਉਹ ਬੰਦਾ ਹੀ ਕਾਹਦਾ ਏ, ਜੇ ਗੱਲ ਭੁੱਲ ਜੇ ਉਹ ਬੰਦਾ ਹੀ ਕਾਹਦਾ ਜੀ?